ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਲੈਣ ਜੋ ਤੇਰਾ ਨਾਉ। ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਤਿਨਾ ਕੇ ਹਉ ਸਦ ਕੁਰਬਾਨੈ ਜਾਉ। ਹਉ ਕੁਰਬਾਨੈ, ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ
Satnam Waheguru. Satnam Waheguru, Satnam, Satnam Waheguru, Satnam Waheguru, Satnam Waheguru,
ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਾਭ ਰੰਗਾਏ।
Satnam Waheguru, Satnam Waheguru, Satnam,
ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਾਭ ਰੰਗਾਏ।
Satnam Waheguru,
ਮੇਰੇ ਕੰਤ ਨ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਮੇਰੇ ਕੰਤ ਨ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ।
ਸਤਨਾਮ ਵਾਹਿਗੁਰੂ।
ਦਾਸ ਸਰਦਾਰ ਰਮੇਸ਼ ਸਿੰਘ ਅਰੋੜਾ, ਪ੍ਰਧਾਨ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਆਪ ਸਾਰੀ ਸੰਗਤਾਂ ਨੂੰ ਪਾਕਿਸਤਾਨ ਖਾਲਸਾ ਜਨਮ ਦਿਨ ਵਿਸਾਖੀ ਤੇ ਆਣੇ ਵਾਸਤੇ ਤੁਹਾਨੂੰ ਵਧਾਈ ਪੇਸ਼ ਕਰਦਾ ਔਰ ਜੀ ਆਇਆਂ ਨੂੰ ਆਖਦਾ ਹੈ। ਮੈਂ ਖਾਸ ਕਰ ਸਾਡੀ ਜਿਹੜੀ ਸੰਗਤ ਕੱਲ ਵਾਹਗੇ ਰਾਹੀਂ ਪਾਕਿਸਤਾਨ ਦੀ ਇਸ ਸਰਜ਼ਮੀਨ ਤੇ ਆ ਰਹੀ ਹੈ, ਅਸੀਂ ਤੁਹਾਨੂੰ ਜੀ ਆਇਆਂ ਨੂੰ ਆਖਦੇ ਹਾਂ। ਪਾਕਿਸਤਾਨ ਦੀ ਸਰਕਾਰ, ਪਾਕਿਸਤਾਨ ਦੀ ਆਵਾਮ ਖਿੜੇ ਮੱਥੇ ਤੁਹਾਨੂੰ ਇੱਥੇ ਜੀ ਆਇਆਂ ਨੂੰ ਆਖੇਗੀ, ਤੁਹਾਨੂੰ ਰਿਸੀਵ ਕਰੇਗੀ।
ਮੈਂ ਇੱਕ ਬੇਨਤੀ ਕਰਨਾ ਚਾਹਾਂਗਾ। ਸੰਗਤ ਨੇ ਮੇਰੇ ਜ਼ਿੰਮੇ, ਜਦੋਂ ਮੈਂ ਪ੍ਰਧਾਨ ਬਣਿਆ, ਸੰਗਤ ਨੇ ਮੇਰੇ ਜ਼ਿੰਮੇ ਇੱਕ ਜ਼ਿੰਮੇਵਾਰੀ ਲਾਈ ਕਿ ਸੰਗਤਾਂ ਜੋ ਪਾਕਿਸਤਾਨ ਆਉਣ ਤਾਂ ਉਹਨਾਂ ਵਾਸਤੇ ਟ੍ਰੇਨ ਚਲਾਈ ਜਾਏ। ਸੋ ਸੰਗਤਾਂ ਦੇ ਹੁਕਮ ਨੂੰ ਮੰਨਿਆ ਗਿਆ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਦਾ ਫੈਸਲਾ ਕੀਤਾ ਹੈ ਕਿ ਸੰਗਤਾਂ ਜੋ ਇਸ ਤੋਂ ਪਾਕਿਸਤਾਨ ਪੁੱਜਣਗੀਆਂ ਤਾਂ ਉਹਨਾਂ ਨੂੰ ਟ੍ਰੇਨ ਦੇ ਰਾਹੀਂ ਪਾਕਿਸਤਾਨ ਦੇ ਜਿੰਨੇ ਵੀ ਗੁਰਧਾਮ ਨੇ, ਉਹਨਾਂ ਦੇ ਦਰਸ਼ਨ ਕਰਾਏ ਜਾਣਗੇ। ਉਸ ਤੋਂ ਬਾਅਦ ਸੰਗਤ ਨੇ ਡਿਊਟੀ ਲਾਈ ਕਿ ਦੋ ਦਿਨ ਵਾਸਤੇ, ਇੱਕ ਦਿਨ ਦੀ ਬਜਾਏ ਦੋ ਦਿਨ ਦਾ ਸਟੇ ਲਾਹੌਰ ਵਿੱਚ ਕੀਤਾ ਜਾਏ। ਸੋ ਸੰਗਤ ਨੂੰ ਸੁਣ ਕੇ ਵੀ ਖੁਸ਼ੀ ਹੋਏਗੀ ਕਿ ਇਸ ਤੋਂ ਬਾਅਦ ਜਿਹੜੀ ਭਾਰਤ ਤੋਂ ਸੰਗਤ ਆ ਰਹੀ ਹੈ, ਉਹ ਲਾਹੌਰ ਵਿੱਚ ਦੋ ਦਿਨ ਰੁਕੇਗੀ। ਨਾ ਸਿਰਫ ਗੁਰਦੁਆਰਾ ਡੇਰਾ ਸਾਹਿਬ, ਸਮਾਧੀ ਮਹਾਰਾਜਾ ਰਣਜੀਤ ਸਿੰਘ, ਸ਼ਾਹੀ ਕਿਲ੍ਹਾ ਤੇ ਬਾਕੀ ਬਾਜ਼ਾਰ ਦੇਖੋਗੇ ਤੁਸੀਂ, ਹੋਰ ਵੀ ਜਿਹੜੀਆਂ ਮੇਨ ਹਿਸਟੋਰੀਕਲ ਪਲੇਸਿਸ ਨੇ ਲਾਹੌਰ ਦੇ ਵਿੱਚ, ਤੁਸੀਂ ਉਹਨਾਂ ਨੂੰ ਵੀ ਦੇਖ ਸਕੋਗੇ। ਮੈਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹਾਂਗਾ ਕਿ ਜੋ ਤੁਸੀਂ ਪਾਕਿਸਤਾਨ ਦੀ ਇਸ ਸਰਹੱਦ 'ਚ ਆਓ, ਪਾਕਿਸਤਾਨ ਦੇ ਇਸ ਮੁਲਕ 'ਚ ਆਓ, ਤਾਂ ਆਉਣ ਲੱਗਿਆਂ ਇੰਟਰਨੈਸ਼ਨਲ ਕਰੰਸੀ ਡਾਲਰ ਜਾਂ ਹੋਰ ਵੀ ਜਿਹੜੀ ਇੰਟਰਨੈਸ਼ਨਲ ਕਰੰਸੀ ਉਹ ਲੈ ਕੇ ਆਉਣਾ, ਤਾਂ ਕਿ ਤੁਹਾਨੂੰ ਇੱਥੇ ਪਾਕਿਸਤਾਨ 'ਚ ਕੋਈ ਦਿੱਕਤ ਨਾ ਹੋਵੇ। ਉਹਦੀ ਪਾਕਿਸਤਾਨ ਵਿੱਚ ਐਕਸੈਪਟੈਂਸ ਹੈ। ਸੋ ਇੰਟਰਨੈਸ਼ਨਲ ਕਰੰਸੀ ਜੋ ਤੁਸੀਂ ਲੈ ਕੇ ਆਓਗੇ ਤੇ ਬਹੁਤ ਸਾਰੇ ਜਿਹੜੇ ਮੁੱਦੇ ਮੈਂ ਸੁਣਦਾ ਹੁੰਦਾ ਸੀ, ਬਹੁਤ ਸਾਰੇ ਵਿਸ਼ੇ ਕਿ ਜਦੋਂ ਅਸੀਂ ਪਾਕਿਸਤਾਨ ਆਉਂਦੇ ਹਾਂ ਤੇ ਇੰਡੀਅਨ ਰੇਟ ਘੱਟ ਮਿਲਦਾ, ਸੋ ਅਸੀਂ ਉਸ ਇਸ਼ੂ ਨੂੰ ਕਿਲ ਕਰਨ ਵਾਸਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਾਂਗੇ ਕਿ ਤੁਸੀਂ ਆਉਣ ਲੱਗਿਆਂ ਇੰਟਰਨੈਸ਼ਨਲ ਕਰੰਸੀ ਡਾਲਰ ਲੈ ਕੇ ਆਉਣਾ। ਬਾਕੀ ਪਾਕਿਸਤਾਨ ਦੇ ਵਿੱਚ ਇਸ ਵਕਤ ਹਮੇਸ਼ਾ ਜਿਹੜੀ ਘੱਟ ਗਿਣਤੀ ਹਨ, ਉਹਨਾਂ ਨੂੰ ਮ- ਤਹੱਫ਼ੁਜ਼ ਦਿੱਤਾ ਗਿਆ ਹੈ ਔਰ ਖਾਸ ਕਰ ਮਰੀਅਮ ਨਵਾਜ਼ ਸ਼ਰੀਫ ਸਾਹਿਬਾ, ਜਿਹੜੇ ਸਾਡੇ ਚੀਫ ਮਿਨਿਸਟਰ ਨੇ ਪੰਜਾਬ ਦੇ, ਉਹ ਤੁਹਾਨੂੰ ਇੱਥੇ ਜੀ ਆਇਆਂ ਨੂੰ ਆਖਦੇ ਨੇ ਔਰ ਉਹਨਾਂ ਦੀ ਖਾਹਿਸ਼ ਵੀ ਹੈ ਔਰ ਉਹਨਾਂ ਦਾ ਹੁਕਮ ਹੈ ਕਿ ਜਿਹੜੀਆਂ ਸੰਗਤਾਂ ਸਾਡੀਆਂ ਪਾਕਿਸਤਾਨ ਆ ਰਹੀਆਂ ਹਨ, ਉਹਨਾਂ ਦੀ ਵੱਧ ਚੜ੍ਹ ਕੇ ਸੇਵਾ ਕੀਤੀ ਜਾਏ, ਤਾਂ ਜੋ ਜਦੋਂ ਪਾਕਿਸਤਾਨ ਤੋਂ ਵਾਪਸ ਜਾਣ ਤਾਂ ਉਹ ਖਿੜੇ ਮੱਥੇ ਖੁਸ਼ੀ ਨਾਲ ਵਾਪਸ ਆਪਣੇ ਘਰਾਂ ਨੂੰ ਵਾਪਸ ਜਾਣ। ਸੋ ਇੱਕ ਵਾਰੀ ਫੇਰ ਮੈਂ ਤੁਹਾਨੂੰ ਪਾਕਿਸਤਾਨ ਦੀ ਇਸ ਸਰਹੱਦ ਤੇ, ਪਾਕਿਸਤਾਨ ਦੇ ਇਸ ਮੁਲਕ 'ਚ ਜੀ ਆਇਆਂ ਨੂੰ ਆਖਦਾ ਔਰ ਆਸ ਕਰਦਾ ਕਿ ਤੁਹਾਡਾ ਜਿਹੜਾ ਅਗਲੇ ਦਸ ਦਿਨ ਦਾ ਸਟੇ ਪਾਕਿਸਤਾਨ 'ਚ ਹੋਏਗਾ, ਉਹ ਬੜਾ ਖੁਸ਼ਗਵਾਰ ਹੋਏਗਾ ਔਰ ਤੁਸੀਂ ਗੁਰਧਾਮਾਂ ਦੇ ਅ, ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।